ਤੇ ਅੱਜ ਜਿਹੜਾ ਇਹ ਇਕੱਠ ਹੈ, ਇਹ ਸਾਬਤ ਕਰਦਾ ਹੈਗਾ ਕਿ ਜਦੋਂ ਵੀ ਜੁਰਮ ਨੇ ਜਿਹੜਾ ਕਿਰਤੀ ਲੋਕਾਂ ਦਾ ਜਿਉਣਾ ਦੁੱਭਰ ਕੀਤਾ ਹੈਗਾ, ਤਾਂ ਉਦੋਂ ਜਿਹੜਾ ਬਗਾਵਤ ਨੇ ਆਪਦਾ ਖੰਡਾ ਖੜਕਾਇਆ, ਤੇ ਉਹ ਅੱਜ ਅਸੀਂ ਜਿਹੜਾ ਇਹ ਬਗਾਵਤ ਦਾ ਖੰਡਾ ਇੱਥੇ ਖੜਕਾਤਾ ਹੈਗਾ। ਵੀ ਇਹ ਦੱਸੇ ਵੀ ਨਰਿੰਦਰਦੀਪ ਨੇ ਕੀ ਉਹ ਨਸ਼ਾ ਕਰਦਾ ਸੀ ਜਾਂ ਨਸ਼ਾ ਵੇਚਦਾ ਸੀ ਜਾਂ ਵਿਕਾਉਂਦਾ ਸੀ ਜਾਂ ਉਹਨੇ ਕੋਈ ਕਤਲ ਕੀਤਾ ਸੀ ਤੇ ਜਾਂ ਉਹਨੇ ਕੋਈ ਡਾਕਾ ਮਾਰਿਆ ਸੀਗਾ। ਹੈਗਾ। ਦਿਨ ਦਿਹਾੜੇ ਕਤਲ, ਡਕੈਤੀਆਂ, ਚੋਰੀਆਂ, ਫਿਰੌਤੀਆਂ ਤੇ ਕਤਲ ਸ਼ਰੇਆਮ ਜਿਹੜੇ ਹੋ ਰਹੇ ਹੈਗੇ ਆ, ਤੇ ਜਿਹੜਾ ਚਿੱਟਾ ਵੇਚਣ ਵਾਲਿਆਂ ਦੇ ਵਿਰੁੱਧ 'ਚ ਕੋਈ ਬੋਲਦਾ ਤੇ ਉਹਨਾਂ ਨੂੰ ਸ਼ਰੇਆਮ ਆ ਕੇ ਉਹਨਾਂ ਦੇ ਬਾਰਾਂ 'ਚ ਆ ਕੇ ਉਹਨਾਂ ਦੀਆਂ ਲੱਤਾਂ ਬਾਹਾਂ ਚਕਨਾ ਚੂਰ ਕੀਤੀਆਂ ਜਾ ਰਹੀਆਂ, ਚੂਰ ਕੀਤੀਆਂ ਜਾ ਰਹੀਆਂ ਹੈਗੀਆਂ। ਆਈਪੀਐਸ ਦੇ ਜਿਹੜੀ ਪਾਸਿੰਗ ਆਊਟ ਦੇ ਸਮਾਰੋਹ ਦੇ ਵਿੱਚ ਅਜੀਤ ਡੋਵਾਲ ਇਹ ਕਹਿ ਰਿਹਾ ਉਹਨਾਂ ਨੂੰ, ਜਿਹੜੇ ਆਈਪੀਐਸ ਅਫੀਸਰ ਹੈਗੇ ਆ, ਵੀ ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਸਾਰੇ ਜਿਹੜੇ ਆਈਪੀਐਸ ਬਣ ਕੇ ਤੁਸੀਂ ਫੀਲਡ ਵਿੱਚ ਜਾ ਰਹੇ ਹੋ ਤਾਂ ਤੁਸੀਂ ਆਪਣਾ ਮਨ ਬਣਾਓ ਵੀ ਤੁਹਾਡੀ ਲੜਾਈ ਅੱਗੇ ਕਿਹਦੇ ਨਾਲ ਹੈ। ਉਹਨਾਂ ਨੂੰ ਸਪਸ਼ਟ ਦੱਸਿਆ ਗਿਆ ਵੀ ਤੁਹਾਡੀ ਲੜਾਈ ਅੱਗੇ ਸਿਵਲ ਸੁਸਾਇਟੀ ਨਾਲ ਹੈ, ਜਾਣੀ ਆਮ ਲੋਕਾਂ ਦੇ ਨਾਲ ਹੈਗੀ ਹੈ। ਕਿਉਂਕਿ ਕਾਰਪੋਰੇਟ ਨੇ ਜਿਹੜਾ ਸਾਡਾ ਜਲ, ਜੰਗਲ, ਜ਼ਮੀਨ ਤੇ ਕਬਜ਼ਾ ਕਰਨਾ ਹੈ, ਸਾਡੇ ਪਬਲਿਕ ਸੈਕਟਰਾਂ ਤੇ ਕਬਜ਼ਾ ਕਰਨਾ ਹੈ, ਤਾਂ ਉਹਨੂੰ ਪਤਾ ਹੈਗਾ ਵੀ ਇਹ ਪਬਲਿਕ ਨੇ ਵਿਰੋਧ ਕਰਨਾ ਹੈ, ਕਿਉਂਕਿ ਪਬਲਿਕ ਨੇ ਤਾਂ ਆਪਦਾ ਵਿਰੋਧ ਕਰਨਾ, ਤਾਂ ਉਹਨਾਂ ਨੂੰ ਦਬਾਉਣ ਦੇ ਲਈ ਜਿਹੜਾ ਹੈਗਾ ਉਹ ਜਿਹੜੇ ਹੁਣ ਆਈਪੀਐਸ ਆਏ ਆ, ਸਭ ਦੇ ਦਿਮਾਗ ਦੇ ਵਿੱਚ ਇਹ ਫਿੱਟ ਕਰਕੇ ਭਰਿਆ ਵੀ ਤੁਹਾਡੇ ਦੁਸ਼ਮਣ ਜਿਹੜੇ ਹੈਗੇ ਆ ਆਮ ਲੋਕ ਹੈਗੇ ਆ।
ਨਰਿੰਦਰਦੀਪ ਦੇ ਹੱਕ ਦੇ ਵਿੱਚ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਐਸਐਸਪੀ ਦਫ਼ਤਰ ਆ ਜਿਹੜਾ, ਉਸ ਦਾ ਘਿਰਾਓ ਕੀਤਾ ਗਿਆ ਤੇ ਇਸ ਦੇ ਵਿੱਚ ਆ ਜਿਹੜੀਆਂ ਵੱਡੇ ਪੱਧਰ ਦੇ ਉੱਤੇ ਕਿਸਾਨ ਜਥੇਬੰਦੀਆਂ ਨੇ ਜਿਹੜੀ ਸ਼ਮੂਲੀਅਤ ਕੀਤੀ ਆ, ਤੇ ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਆਗੂ ਮੌਜੂਦ ਨੇ ਮੈਡਮ ਰਾਜ ਕੌਰ ਜੀ। ਉਹ ਇਸ ਸਾਰੇ ਦੇ ਸਾਰੇ ਮਾਮਲੇ ਬਾਰੇ ਕਿਵੇਂ ਦੇਖਦੇ ਹੈਗੇ ਇਸ ਮਾਮਲੇ ਨੂੰ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਮੈਮ, ਇਹ ਦੱਸਿਓ ਕਿ ਇਸ ਤਰੀਕੇ ਦੇ ਨਾਲ ਜੋ ਹਿਰਾਸਤੀ ਕਤਲ ਹੋਇਆ ਇਸ ਨੌਜਵਾਨ ਨਰਿੰਦਰਦੀਪ ਦਾ, ਕਿਵੇਂ ਦੇਖਦੇ ਹੋ ਇਹ ਸਾਰੇ ਦੇ ਸਾਰੇ ਮਾਮਲੇ ਨੂੰ, ਹਾਲ ਤੀਕ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਾ ਹੋਈ?
ਇਹ ਜੀ ਜਿਹੜਾ ਸਾਡੀ ਭਗਵੰਤ ਮਾਨ ਸਰਕਾਰ ਨੇ ਪੁਲਿਸ ਸਟੇਟ ਬਣਾਇਆ ਹੋਇਆ ਪੰਜਾਬ ਨੂੰ, ਤਾਂ ਉਹਦਾ ਨਤੀਜਾ ਹੈਗਾ, ਕਿਉਂਕਿ ਉਹਨਾਂ ਦੀਆਂ ਲਗਾਮਾਂ ਇੰਨੀਆਂ ਖੁੱਲ੍ਹੀਆਂ ਛੱਡ ਦਿੱਤੀਆਂ ਹੈਗੀਆਂ ਵੀ ਉਹ ਕਿਸੇ ਵੀ ਇਨੋਸੈਂਟ, ਇਮਾਨਦਾਰ, ਕਿਸੇ ਵੀ ਜਾਣੀ ਪਰਸਨ ਨੂੰ ਚੁੱਕ ਕੇ ਤੇ ਉਹਦਾ ਜਿਹੜਾ ਝੂਠਾ ਐਨਕਾਊਂਟਰ ਬਣਾ ਦੇਣਾ ਤੇ ਜਾਂ ਉਹਨੂੰ ਤਸੀਹੇ ਦੇ ਦੇ ਕੇ ਮਾਰ ਦੇਣਾ। ਇਹੀ ਗੱਲ ਜਿਹੜੀ ਇਸ ਜਿਹੜਾ ਨਰਿੰਦਰਦੀਪ ਹੈਗਾ ਵੀ ਇਹ ਇੱਕ ਸੈਂਟਰ ਚਲਾ ਰਿਹਾ ਸੀ, ਇੱਕ ਇਮਾਨਦਾਰ ਸੀਗਾ ਜਿਹੜਾ ਲੋਕਾਂ ਨੂੰ ਵੀ ਅਵੇਅਰ ਕਰਦਾ ਸੀ, ਬੱਚਿਆਂ ਨੂੰ ਅਵੇਅਰ ਕਰਦਾ ਸੀ ਵੀ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ, ਨਸ਼ੇ ਸਾਡੇ ਲਈ ਕੀ ਨੁਕਸਾਨ ਕਰਦੇ ਹੈਗੇ ਆ। ਤਾਂ ਉਹਨੂੰ ਵੇਖੋ ਕਿਸ ਤਰ੍ਹਾਂ ਚੁੱਕ ਕੇ ਤੇ ਉਹਨੂੰ ਇਸ ਤਰ੍ਹਾਂ ਤਸੀਹੇ ਦਿੱਤੇ ਗਏ। ਮੈਂ ਤਾਂ ਇਹ ਕਹਿੰਦੀ ਵੀ ਭਗਵੰਤ ਮਾਨ ਨੇ ਜਿਹੜੀ ਇਹ ਹੈਗੀ ਆਪਦੀ ਦੂਜੀ ਪੁਲਿਸ ਹੈਗੀ ਆ, ਇਹ ਇੱਕ ਖਾਕੀ ਬਾਣੇ ਦੇ ਵਿੱਚ ਜੇ ਆਖੀਏ ਇੱਕ ਖੂੰਖਾਰ ਜਾਨਵਰ ਹੈ, ਕਿਉਂਕਿ ਇਹ ਜਾਨਵਰ ਹੀ ਜਿਹੜਾ ਹੁੰਦਾ ਉਹਦੇ ਵਿੱਚ ਕੋਈ ਵੇਗ ਨਹੀਂ ਹੁੰਦਾ, ਉਹਦੇ ਵਿੱਚ ਕੋਈ ਭਾਵਨਾਵਾਂ ਨਹੀਂ ਹੁੰਦੀਆਂ, ਤੇ ਉਹ ਇਸ ਬੁਰੀ ਤਰ੍ਹਾਂ ਉਹ ਕਿਸੇ ਨੂੰ ਵੀ ਨੋਚਦੇ, ਜਿਵੇਂ ਨਰਿੰਦਰਦੀਪ ਨੂੰ ਇਹ CIA staff ਨੇ ਜਿਵੇਂ ਉਹਨੇ 32 ਥਾਵਾਂ ਤੇ ਉਹਦੇ ਕਰੰਟ ਲਾਇਆ, ਉਹਦੀਆਂ ਅੱਖਾਂ 'ਚ ਕਰੰਟ ਲਾਇਆ, ਉਹਨੂੰ ਕੋਹ ਕੋਹ ਕੇ ਜਿਵੇਂ ਮਾਰਿਆ, ਤਸੀਹੇ ਦੇ ਦੇ ਕੇ ਮਾਰਿਆ, ਵੀ ਇਸ ਤਰ੍ਹਾਂ ਦਾ ਮੈਂ ਨਹੀਂ ਕਿਸੇ ਦੇਸ਼ ਧਰੋਹੀ ਜਾਂ ਵੱਡੇ ਤੋਂ ਵੱਡਾ ਕ੍ਰਾਈਮ ਕਰਨ ਵਾਲੇ ਜਿਹੜਾ ਮੁਲਜ਼ਮ ਹੁੰਦਾ ਉਹਦੇ ਨਾਲ ਵੀ ਨਹੀਂ ਹੁੰਦਾ, ਜਿਸ ਤਰ੍ਹਾਂ ਇੱਕ ਇਨੋਸੈਂਟ ਇਮਾਨਦਾਰ ਜਿਹੜੇ ਬੰਦੇ ਨਾਲ ਹੋਇਆ।
ਅੱਛਾ, ਪਿਛਲੇ ਸਮੇਂ ਤੋਂ ਆਪਾਂ ਦੇਖ ਰਹੇ ਹੈਗੇ ਆ ਕਿ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈਗਾ, ਭਾਵੇਂ ਦਬਵੀਂ ਸੁਰ ਦੇ ਵਿੱਚ ਕਿਹਾ ਗਿਆ ਹੈਗਾ, ਹਾਲ ਤੀਕ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਵੀ ਗੱਲ ਨਹੀਂ ਆਖੀ ਗਈ ਕਿ ਨਸ਼ੇ ਵਾਲੇ ਮਾਮਲੇ ਦੇ ਵਿੱਚ ਚੱਕਿਆ ਸੀ, ਪਰ ਫਿਰ ਵੀ ਕੁਝ ਕੁ ਲੋਕ ਕਹਿ ਰਹੇ ਹੈਗੇ ਆ। ਤੁਹਾਨੂੰ ਲੱਗਦਾ ਕਿ ਜੋ ਇਹ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੈਗਾ, ਕੀ ਇਹਨਾਂ ਦਾ ਸਫਲ ਹੋਇਆ ਹੈਗਾ, ਜਾਂ ਉਸ ਦੇ ਤਹਿਤ ਜੋ ਵੀ ਇਹ ਕਾਰਵਾਈਆਂ ਕਰ ਰਹੇ ਹੈਗੇ ਨੌਜਵਾਨਾਂ ਦੇ ਉੱਤੇ, ਕੀ ਉਹ ਸਹੀ ਹੈਗਾ?
ਜੇ ਕਹਿ ਲਿਆ ਜਾਵੇ ਨਾ ਵੀ ਯੁੱਧ ਨਸ਼ਿਆਂ ਵਿਰੁੱਧ ਨਹੀਂਗਾ, ਇਹ ਯੁੱਧ ਜਿਹੜਾ ਹੈਗਾ ਇਹ ਸਾਡੇ ਮੁੱਦਿਆਂ ਦੇ ਵਿਰੁੱਧ ਹੈਗਾ, ਵੀ ਜਿਹੜੇ ਮੁੱਦੇ ਅੱਜ ਸਾਡਾ ਜਿਹੜਾ ਪੰਜਾਬ ਜਾਗਰੂਕ ਹੈਗਾ ਵੀ ਉਹ ਆਪਦੇ ਮੁੱਦਿਆਂ ਲਈ ਖੜਾ ਹੁੰਦਾ ਹੈ, ਆਵਾਜ਼ ਉਠਾਉਂਦਾ। ਅੱਜ ਕਿਸਾਨ ਹੋਏ, ਮਜ਼ਦੂਰ ਹੋਏ, ਮੁਲਾਜ਼ਮ ਹੋਏ, ਵਿਦਿਆਰਥੀ ਹੋਏ, ਹਰ ਇੱਕ ਤਬਕਾ ਜਿਹੜਾ ਹੈਗਾ ਉਹ ਆਪਦੇ ਹੱਕਾਂ ਦੇ ਲਈ ਜਦੋਂ ਉਹਦੇ ਨਾਲ ਧੱਕਾ ਹੁੰਦਾ ਤਾਂ ਉਹ ਖੜੇ ਹੁੰਦੇ। ਉਹਨਾਂ ਨੂੰ ਦਬਾਉਣ ਵਾਸਤੇ, ਉਹਨਾਂ ਨੂੰ ਘਰਾਂ 'ਚ ਵਾੜਨ ਵਾਸਤੇ, ਹੋਰ ਲੋਕਾਂ ਦੇ ਵਿੱਚ ਇੱਕ ਡਰ ਦਹਿਸ਼ਤ ਪੈਦਾ ਕਰਨ ਵਾਸਤੇ ਉਹ ਇਸ ਤਰ੍ਹਾਂ ਦੇ ਕ੍ਰਾਈਮ ਕਰਦੇ ਆ। ਤੇ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਇਹ ਨਸ਼ਿਆਂ ਵਿਰੁੱਧ ਨਾ ਹੋ ਕੇ ਇਹ ਸਿਰਫ ਇੱਕ ਆਮ ਜਿਹੜੇ ਲੋਕ ਜਿਹੜਾ ਮਾੜਾ ਮੋਟਾ ਨਸ਼ਾ ਕਰਦੇ ਸੀ ਜਾਂ ਮਾੜਾ ਮੋਟਾ ਵੇਚਦੇ ਸੀ, ਸਿਰਫ ਉਹਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ। ਜਿਹੜੇ ਤਕੜੇ ਮਗਰਮੱਛ ਹੈਗੇ ਆ, ਜਿਨ੍ਹਾਂ ਦੇ ਨਾਮ ਵੀ ਅਨਾਉਂਸ ਵੀ ਕੀਤੇ ਗਏ ਆ ਵੀ ਕਿੰਨੇ 178 ਹੈਗੇ ਆ, ਉਹਨਾਂ ਬਾਰੇ ਕਿਸੇ ਨੂੰ ਕੁਝ ਨਹੀਂ ਕਿਹਾ ਗਿਆ। ਜਿਹੜਾ ਇਹਨਾਂ ਨੇ ਜਿਹੜਾ ਪੀਲਾ ਪੰਜਾ ਚਲਾ ਕੇ ਜਿਹੜਾ ਯੂਪੀ ਦਾ ਮਾਡਲ ਇੱਥੇ ਇਹਨਾਂ ਨੇ ਕੀਤਾ ਹੋਇਆ ਭਗਵੰਤ ਮਾਨ ਨੇ, ਤੁਸੀਂ ਦੇਖੋ ਵੀ ਜੇ ਇੱਕ ਪਰਿਵਾਰ ਦੇ ਵਿੱਚ ਕੋਈ ਬੰਦਾ ਨਸ਼ਾ ਕਰਦਾ ਜਾਂ ਵੇਚਦਾ ਤਾਂ ਉਹ ਪਰਿਵਾਰ ਦਾ ਕੋਈ ਕਸੂਰ ਨਹੀਂ ਹੁੰਦਾ, ਪਰਿਵਾਰ ਉਹਨੂੰ ਰੋਕਦਾ ਹੈਗਾ ਵੀ ਤੁਸੀਂ ਇਸ ਪਾਸੇ ਨਾ ਜਾਓ, ਤਾਂ ਇਹਦੀ ਜਿਹੜੀ ਉਸ ਬੰਦੇ ਦੀ ਸਜ਼ਾ ਪੂਰੇ ਪਰਿਵਾਰ ਨੂੰ ਘਰ ਢਾਹ ਕੇ ਦਿੱਤੀ ਜਾਂਦੀ ਹੈਗੀ ਹੈ। ਵੀ ਇੱਕ ਜਿਹੜਾ ਗਰੀਬ ਲਈ, ਇੱਕ ਮਿਹਨਤਕਸ਼ ਦੇ ਲਈ, ਇੱਕ ਕਿਰਤੀ ਬੰਦੇ ਦੇ ਲਈ ਘਰ ਬਣਾਉਣਾ ਬਹੁਤ ਔਖਾ ਹੁੰਦਾ, ਬਹੁਤ ਸਮਾਂ ਲੱਗਦਾ ਜਦੋਂ ਉਹ ਘਰ ਬਣਾਉਂਦਾ ਹੈਗਾ, ਤੇ ਇਹਨਾਂ ਨੇ ਆ ਕੇ ਇੱਕ ਇਸ ਨਾਂ ਤੇ ਉਹਨਾਂ ਦੇ ਘਰ ਢਾਹ ਕੇ ਉਹਨਾਂ ਨੇ ਜਿਹੜਾ ਢਹਿ ਢੇਰੀ ਕਰਤਾ। ਇਹਦੇ ਨਾਲ ਨਸ਼ਾ ਨਹੀਂ ਖਤਮ ਹੋਇਆ, ਇਹਨਾਂ ਨਾਲ ਹੋਰ ਇੱਕ ਪਰਿਵਾਰ, ਜਿਹੜੇ ਪਰਿਵਾਰ ਜਿਨ੍ਹਾਂ ਦੇ ਘਰ ਢਾਏ ਉਹ ਉਜਾੜੇ, ਉਹ ਅੱਜ ਪਰਿਵਾਰ ਜਦੋਂ ਉਹ ਦੁਖੀ ਹੁੰਦੇ ਆ, ਕਿਉਂਕਿ ਉਹਨਾਂ ਦਾ ਜਦੋਂ ਰਹਿਣ ਬਸੇਰਾ ਖਤਮ ਹੋ ਗਿਆ ਤਾਂ ਉਹ ਸਰਕਾਰ ਲਈ ਜਾਂ ਉਹ ਦੇਸ਼ ਲਈ ਜਾਂ ਲੋਕਾਂ ਲਈ ਉਹ ਚੰਗਾ ਥੋੜੀ ਬਣਨਗੇ। ਉਹ ਅਸੀਂ ਜਦੋਂ ਉਹਨਾਂ ਭੁੱਖਮਰੀ ਆਊਗੀ, ਉਹਨਾਂ ਕੋਲੇ ਕੋਈ ਰਹਿਣ ਬਸੇਰਾ ਨਹੀਂ ਹੋਊਗਾ, ਤਾਂ ਉਹ ਲੁੱਟਾਂ ਮਾਰਾਂ ਖੋਹਾਂ ਇਹ ਹੋਰ ਪੈਦਾ ਹੋਣਗੀਆਂ ਇਹਦੇ ਨਾਲ। ਇਹਦੇ ਨਾਲ ਜਿਹੜਾ ਹੈਗਾ ਠੱਲ ਪੈਣ ਦੀ ਬਜਾਏ ਇਹਨਾਂ ਨੇ ਹੋਰ ਜਿਹੜੇ ਘਰ ਜਿਹੜੇ ਉਜਾੜੇ ਹੈਗੇ ਆ ਤੇ ਇਹਨਾਂ ਨੂੰ ਰੋਜੀ ਰੋਟੀ ਦੇ ਲਾਲੇ ਪਏ ਆ ਵਿਚਾਰਿਆਂ ਨੂੰ, ਤਾਂ ਇਹ ਕੁਛ ਨਾ ਕੁਛ ਇਸ ਤਰ੍ਹਾਂ ਦੇ ਕ੍ਰਾਈਮ ਹੀ ਕਰਨਗੇ, ਕਿਉਂਕਿ ਰੋਜ਼ਗਾਰ ਦਾ ਨਾਂ ਤਾਂ ਹੈ ਹੀ ਨਹੀਂ ਇੱਥੇ, ਰੋਜ਼ਗਾਰ ਨਾਂ ਦੀ ਚੀਜ਼ ਤਾਂ ਕੋਈ ਪੰਜਾਬ ਦੇ ਵਿੱਚ ਹੈ ਹੀ ਨਹੀਂ।
ਅੱਛਾ, ਮਾਨ ਸਾਹਿਬ ਕਹਿ ਰਹੇ ਹੈਗੇ ਆ ਕਿ ਲਗਾਤਾਰ ਕਿਸਾਨ ਯੂਨੀਅਨਾਂ ਜਿਹੜੀਆਂ ਉਹ ਇਹਨਾਂ ਨੇ ਧਰਨੇ ਦੀ ਸਟੇਟ ਬਣਾਤੀ ਆ, ਇਹ ਕਿਸਾਨੀ ਮੁੱਦਿਆਂ ਦੇ ਉੱਤੇ ਤਾਂ ਲੜਦੇ ਨਹੀਂਗੇ, ਬੇਵਜ੍ਹਾ ਦੇ ਮੁੱਦਿਆਂ ਦੇ ਉੱਤੇ ਲੜ ਰਹੇ ਹੈਗੇ ਆ, ਮੇਰੇ ਨਾਲ ਆ ਜਿਹੜੀ ਡਿਬੇਟ ਕਰੋ।
ਕਿਵੇਂ ਤੁਹਾਨੂੰ ਲੱਗਦਾ ਹੈਗਾ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਡਿਬੇਟ ਤੋਂ ਭੱਜ ਰਹੀਆਂ ਹੈਗੀਆਂ, ਕਿ ਡਿਬੇਟ ਕਰਨੀ ਚਾਹੀਦੀ ਉਹਨਾਂ ਨੂੰ?
ਨਹੀਂ ਜੀ, ਡਿਬੇਟ ਕਰਨ ਲਈ ਤਾਂ ਤੁਸੀਂ ਦੇਖੋ ਵੀ ਜਦੋਂ ਇੱਥੇ ਅਸੀਂ ਚੰਡੀਗੜ੍ਹ ਧਰਨਾ ਲਾਉਣਾ ਸੀ ਤਾਂ ਉਦੋਂ ਇਹਨੇ ਮੀਟਿੰਗ ਸੱਦੀ ਸੀਗੀ ਭਗਵੰਤ ਮਾਨ ਨੇ, ਤੇ ਕਿਉਂ ਭੱਜਿਆ? ਹਜੇ 8 ਮੁੱਦੇ ਹੀ ਹੋਏ ਸੀਗੇ, ਤੇ ਕਿਉਂ ਆਪਦੇ ਬਾਪ ਦੀ ਉਮਰ ਦੇ ਸਾਡੇ ਉਹ ਜਿਨ੍ਹਾਂ ਨੇ ਆਪਦੇ 40-40 ਸਾਲ ਦਿੱਤੇ ਇਸ ਸੰਘਰਸ਼ ਨੂੰ, ਤਾਂ ਉਹਨਾਂ ਦਾ ਅਪਮਾਨ ਕਰਕੇ ਉੱਥੋਂ ਗਿਆ। ਤੇ ਫਿਰ ਇਹਨੇ ਸਾਡੇ ਆਗੂ ਚੱਕੇ ਰਾਤ ਨੂੰ ਤੇ ਸਾਡਾ ਜਿਹੜਾ ਉੱਥੇ ਚੰਡੀਗੜ੍ਹ ਰੋਕਿਆ ਗਿਆ ਜਾਣ ਤੋਂ। ਵੀ ਜਿਹੜਾ ਇਹ ਕਹਿ ਰਿਹਾ ਹੈਗਾ ਵੀ ਜਿਹੜੇ ਕਿਸਾਨ ਇਹ ਮੁੱਦਿਆਂ ਤੇ ਨਹੀਂ ਲੜਦੇ, ਮੈਂ ਪੁੱਛਣਾ ਚਾਹੁੰਦੀ ਹਾਂ ਵੀ ਜੇ ਅਸੀਂ ਮੁੱਦਿਆਂ ਤੇ ਨਹੀਂ ਲੜਦੇ ਸੀ ਤਾਂ ਜਿਹੜਾ ਮੋਦੀ ਜਿਹੜਾ ਕਹਿੰਦਾ ਸੀ ਮੋਦੀ ਆ ਤਾਂ ਮੁਮਕਿਨ ਹੈਗਾ, ਤਾਂ ਮੋਦੀ ਨੂੰ ਜਿਹੜਾ ਉਹਦਾ ਥੁੱਕ ਕੇ ਚਟਾਇਆ ਤਾਂ ਇਹ ਕਿਸਾਨਾਂ ਨੇ ਚਟਾਇਆ ਨਾ। ਜੇ ਤੁਸੀਂ ਪਿੱਛੇ ਫਰਵਰੀ ਦੇ ਵਿੱਚ 2024 ਦੇ ਵਿੱਚ ਸ਼ਾਇਦ ਇਹਨਾਂ ਨੇ 26 ਮੰਡੀਆਂ ਬੰਦ ਕਰਨ ਦਾ ਆਰਡਰ ਦਿੱਤਾ ਸੀ, ਤਾਂ ਇਹ ਕਿਸਾਨਾਂ ਦੇ ਜ਼ੋਰ ਨਾਲ ਹੀ ਉਹ ਜਿਹੜੀਆਂ ਸੀ ਫਿਰ ਉਹ ਵਾਪਸ ਲਿਆ ਸੀ। ਫਿਰ ਹੁਣ ਜਿਹੜਾ ਮੰਡੀਕਰਨ ਖੇਤੀ ਦਾ ਖਰੜਾ ਇਹਨਾਂ ਨੇ ਭੇਜਿਆ ਸੀ ਤਾਂ ਉਹ ਵੀ ਕਿਹਦੇ ਕਾਰਨ ਕੀਤਾ ਗਿਆ? ਜੇ ਅਸੀਂ ਮੁੱਦਿਆਂ ਤੇ ਨਹੀਂ ਲੜਦੇ ਸੀ ਤਾਂ ਫਿਰ ਇਹਨੂੰ ਕੋਈ ਸੁਪਨਾ ਆ ਗਿਆ ਸੀ ਵੀ ਜਿਹੜਾ ਇਹਨੂੰ ਫਿਰ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਉਹ ਰੱਦ ਕਰਨਾ ਪਿਆ? ਜਿਹੜੇ ਕਿਸਾਨ ਹੈਗੇ, ਕਿਸਾਨ ਆਪਦੇ ਮੁੱਦਿਆਂ ਤੇ ਲੜਦੇ ਹੈਗੇ। ਜੇ ਉਹ ਲੜੇ ਆ ਤੇ ਅੱਜ ਅਸੀਂ ਹਜੇ ਖੜੇ ਹੈਗੇ ਆ, ਨਹੀਂ ਅੱਜ ਨੂੰ ਆ ਕਾਰਪੋਰੇਟ ਦਾ ਜਿਹੜਾ ਹੱਲਾ ਸੀਗਾ ਉਹਨੇ ਸਾਡੀਆਂ ਜ਼ਮੀਨਾਂ ਤੇ ਕਾਬਜ ਹੋ ਜਾਣਾ ਸੀਗਾ। ਦੂਸਰੀ ਗੱਲ ਜਿਹੜਾ ਇਹ ਕਹਿ ਰਿਹਾ ਵੀ ਜਿਹੜੇ ਕਿਸਾਨ ਹੈਗੇ ਆ ਜੀ ਇਹ ਤਾਂ ਦੁਕਾਨਾਂ ਚਲਾ ਰਹੇ ਹੈਗੇ ਆ, ਇਹ ਹੋਟਲਾਂ ਦੇ ਮਾਲਕ ਬਣੇ ਹੋਏ ਆ। ਤੈਨੂੰ ਸਾਡੇ ਜਿਹੜੇ ਕਿਸਾਨ ਹੈਗੇ ਆ ਉਹ ਤਾਂ ਦਿਸ ਰਹੇ, ਤੇ ਤੈਨੂੰ ਤਾਂ ਆਪਦੇ 92 ਜਿਹੜੇ ਐਮਐਲਏ ਆ ਉਹ ਨਹੀਂ ਦਿਖ ਰਹੇ। ਸਾਡੇ ਇਲਾਕੇ ਦੇ ਵਿੱਚ ਜਲਾਲਾਬਾਦ ਦੇ ਵਿੱਚ ਗੋਲਡੀ ਕੰਬੋਜ ਜਿਹੜਾ ਇੱਕ ਗਰੀਬ ਬੰਦਾ ਸੀਗਾ ਤੇ ਅੱਜ ਉਹ 6 ਕਿੱਲਿਆਂ ਦੇ ਵਿੱਚ ਇੱਕ ਮਹਿਲ ਜਿਹੜਾ ਉਸਾਰ ਰਿਹਾ ਹੈਗਾ, ਮਹਿਲ ਵੀ ਇਹੋ ਜਿਹਾ ਉਸਾਰ ਰਿਹਾ ਵੀ ਉੱਤੇ ਮਜਾਇਲ ਵੀ ਡਿੱਗ ਜੇ ਨਾ ਤਾਂ ਵੀ ਉਹਦਾ ਕੱਖ ਨਹੀਂ ਵਿਗੜਦਾ। ਜਿਹੜੇ ਇਹਦੇ ਆਪਦੇ ਹੈਗੇ ਆ ਐਮਐਲਏ, ਉਹਨਾਂ ਵੱਲੇ ਧਿਆਨ ਕਰੇ ਵੀ ਉਹ ਜਿਹੜਾ ਇਹ ਕਹਿੰਦਾ ਸੀ ਮੈਂ ਭ੍ਰਿਸ਼ਟਾਚਾਰ ਨਹੀਂ ਹੋਣ ਦੇਣਾ, ਮੈਂ ਨੰਬਰ ਜਾਰੀ ਕੀਤੇ ਸੀ, ਤੇ ਅੱਜ ਤੁਸੀਂ ਦੇਖੋ ਵੀ ਨਿੱਕੇ ਜਿਹੜਾ ਮੁਲਾਜ਼ਮ ਤੋਂ ਲੈ ਕੇ ਕਲਰਕ ਤੋਂ ਲੈ ਕੇ ਤੇ ਉਤਲੀ ਪੋਸਟ ਤੱਕ ਹਰ ਇੱਕ ਜਿਹੜਾ ਹੈਗਾ ਉਹ ਪੈਸੇ ਲੈਂਦਾ ਤੇ ਪੈਸੇ ਲਏ ਬਿਨਾਂ ਕਿਸੇ ਦੀ ਕੋਈ ਗੱਲ ਨਹੀਂ ਸੁਣਦੇ।
ਜੀ ਅੱਛਾ, ਕਹਿੰਦੇ ਬਦਲਾਵ ਆ ਜਾਊਗਾ ਇੱਕ ਕਿਸਾਨਾਂ ਦੀ ਜ਼ਿੰਦਗੀ ਦੇ ਵਿੱਚ, ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ, ਕੋਈ ਨਜ਼ਰ ਆ ਰਿਹਾ ਹੈਗਾ ਬਦਲਾਵ?
ਦੇਖੋ ਜੀ, ਬਦਲਾਅ ਹੁਣ ਦਿਖੀ ਜਾਂਦਾ ਹੈਗਾ। ਬਦਲਾਵ ਕਿਹੜਾ ਬਦਲਾਅ ਆਹ ਹੈਗਾ ਵੀ ਜਿੱਥੇ ਉਹ ਧਰਨੇ ਲੱਗਦੇ ਆ ਉਹਨਾਂ ਨੂੰ ਪੱਟ ਦਿਓ। ਜੇ ਤੁਸੀਂ ਦੇਖੋ ਵੀ ਜੇ ਉੱਥੇ ਜਿਉਣ ਪਿੰਡ ਦੇ ਵਿੱਚ ਸੀਗਾ, ਹੁਣ ਜ਼ਮੀਨਾਂ ਦਾ ਜਿਹੜਾ ਹੱਲਾ ਵਾਰ-ਵਾਰ ਇਹ ਕਾਰਪੋਰੇਟ ਜਿਹੜੀ ਸਾਡੇ ਤੇ ਕਰ ਰਹੀ ਹੈਗੀ ਆ, ਤਾਂ ਉੱਥੇ ਵੀ ਤੁਸੀਂ ਦੇਖੋ ਕੀ ਕੁਛ ਕਿਸਾਨਾਂ ਨਾਲ ਕੀਤਾ ਗਿਆ। ਅਖਾੜਾ ਪਿੰਡ ਦੇ ਵਿੱਚ ਜਿੱਥੇ ਉਹ ਕੈਮੀਕਲ ਫੈਕਟਰੀ ਲੱਗ ਰਹੀ ਆ, ਉਹਦਾ ਵਿਰੋਧ ਕਰ ਰਹੇ ਸੀ ਸਾਡੇ ਕਿਸਾਨ ਮਜ਼ਦੂਰ, ਤੇ ਉਹਨਾਂ ਤੇ ਕਿਵੇਂ ਅੱਧੀ ਰਾਤ ਨੂੰ ਇਹ ਆ ਕੇ ਉਹਨਾਂ ਤੇ ਅਟੈਕ ਕਰਦੇ, ਸੁੱਤੇ ਪਿਆਂ ਦੇ ਉੱਤੇ ਅਟੈਕ ਕਰਕੇ ਤੇ ਉਹਨਾਂ ਦਾ ਤਹਿਸ ਨਹਿਸ ਉਹਨਾਂ ਨੂੰ ਫੜ ਕੇ ਉਹਨਾਂ ਦਾ ਇਹ ਮਲੀਆਮੇਟ ਕਰ ਦਿੰਦੇ ਆ। ਐਵੇਂ ਜਿਹੜਾ ਅਬੋਹਰ ਦੇ ਵਿੱਚ ਸੀਡ ਫਾਰਮ ਦਾ ਸਾਡਾ ਉੱਥੇ ਚੱਲ ਰਿਹਾ ਹੈਗਾ, ਤਾਂ ਉੱਥੇ ਵੀ ਅੱਧੀ ਰਾਤ ਨੂੰ ਆ ਕੇ ਸੁੱਤੇ ਪਏ ਲੋਕਾਂ ਦੇ ਘਰਾਂ 'ਚ ਉਹਨਾਂ ਨੂੰ ਚੱਕਿਆ ਗਿਆ, ਉਹਨਾਂ ਦੇ ਇੰਜਣ ਵਗੈਰਾ ਉਹਨਾਂ ਨੂੰ ਚੱਕ ਕੇ ਸਿੱਟਿਆ ਗਿਆ, ਉਹਨਾਂ ਦੇ ਬੋਰਾਂ 'ਚ ਮਿੱਟੀ ਪਾ ਕੇ ਬੰਦ ਕੀਤੀ ਗਈ। ਇਹ ਜਿਹੜਾ ਬਦਲਾਅ ਹੈਗਾ, ਹੋਰ ਬਦਲਾਅ ਕੋਈ ਨਹੀਂ ਆਇਆਗਾ, ਉਹੀ ਬਦ ਤੋਂ ਬੱਤਰ ਹੀ ਹੋਇਆ ਹੋਇਆ ਅੱਜ ਜਿਹੜਾ ਅੱਜ ਦਾ ਸਮਾਂ ਹੈਗਾ, ਕਿਉਂਕਿ ਕਿ ਜਦੋਂ ਸਾਨੂੰ ਰੋਜ਼ਗਾਰ ਨਹੀਂ ਮਿਲ ਰਿਹਾ, ਸਾਡੀ ਗੱਲ ਨਹੀਂ ਸੁਣੀ ਜਾਂਦੀ, ਤਾਂ ਅੱਜ ਹਰ ਇੱਕ ਤਬਕਾ, ਮਜ਼ਦੂਰ ਤੋਂ ਲੈ ਕੇ ਮੁਲਾਜ਼ਮ ਤੱਕ, ਵਪਾਰੀ ਤੱਕ, ਸਭ ਜਿਹੜੇ ਹੈਗੇ ਆ ਆਪਦੇ ਹੱਕਾਂ ਦੇ ਲਈ ਉਹਨਾਂ ਨੂੰ ਜੂਝਣਾ ਪੈ ਰਿਹਾ ਹੈਗਾ। ਉਹਨਾਂ ਤੇ ਤਕੜੇ ਮੁਸੱਦ ਜਿਹੜੇ ਹੁਣ ਤੁਸੀਂ ਆਹ ਦੇਖੋ ਵੀ ਜਿਹੜੇ ਹੁਣ ਆਮ ਜੇ ਤੁਸੀਂ ਦੇਖੋ ਪਿੱਛੇ 23 ਦੇ ਵਿੱਚ ਇਹਨਾਂ ਨੇ ਪੁਲਿਸ ਨੇ ਜਿਹੜੇ ਐਨਕਾਊਂਟਰ ਕੀਤੇ ਹੈਗੇ ਆ, 55 ਐਨਕਾਊਂਟਰ ਕੀਤੇ ਹੈਗੇ ਆ, ਤਾਂ 24 ਦੇ ਵਿੱਚ ਇਹਨਾਂ ਨੇ 65 ਐਨਕਾਊਂਟਰ ਕੀਤੇ ਤੇ ਹੁਣ ਇਹ ਜਿਹੜਾ 1 ਜਨਵਰੀ ਤੋਂ 31 ਮਾਰਚ ਤੱਕ ਇਹਨਾਂ ਨੇ ਜਿਹੜੇ ਸੀਗੇ 45 ਐਨਕਾਊਂਟਰ ਕੀਤੇ, ਤੇ ਜਿਹਦਾ ਤੁਸੀਂ ਦੇਖੋ ਵੀ ਰੋਜ਼ ਦਾ ਇੱਕ ਦਿਨ ਛੱਡ ਕੇ ਇੱਕ ਐਨਕਾਊਂਟਰ ਹੋ ਰਿਹਾ ਹੈਗਾ। ਇਹ ਕਿਉਂ ਕਰ ਰਹੇ ਹੈਗੇ ਆ? ਇਹ ਕਿਉਂ ਇਹ ਵਰਤਾਂਤ ਸਿਰਜ ਰਹੇ ਹੈਗੇ ਆ? ਇਹਦਾ ਮਕਸਦ ਆਮ ਸਾਫ਼ ਪਤਾ ਲੱਗ ਰਿਹਾ ਹੈਗਾ, ਕਿਉਂਕਿ ਪੰਜਾਬ ਜਿਹੜਾ ਹੈਗਾ, ਪੰਜਾਬ ਹੈਗੀ ਹੈ ਭਾਰਤ ਦੀ ਖੜਗ ਭੁਜਾ ਹੈਗੀ ਹੈ, ਤੇ ਜਦੋਂ ਵੀ ਕਦੇ ਇਹਦੇ ਨਾਲ ਕਿਸੇ ਨਾਲ ਵੀ ਧੱਕਾ ਹੋਇਆ ਇੱਥੇ ਪੰਜਾਬ ਵਿੱਚ, ਕਿਸੇ ਨਾਲ ਵੀ ਜ਼ੁਲਮ ਹੋਇਆ, ਕਿਸੇ ਤੇ ਜ਼ਬਰ ਢਹਿਆ, ਤਾਂ ਜਿਹੜੇ ਪੰਜਾਬੀ ਹੈਗੇ ਆ ਉਹ ਹਿੱਕ ਡਾਹ ਕੇ ਖੜਦੇ ਹੈਗੇ ਆ, ਉਹ ਲੜਦੇ ਹੈਗੇ ਆ। ਤੇ ਉਹਨਾਂ ਨੇ ਇਹ ਦਿਖਾ ਵੀ ਦਿੱਤਾ ਜਿਹੜਾ ਸਾਡਾ ਹੁਣ ਦਿੱਲੀ ਦੇ ਵਿੱਚ ਸਾਡਾ ਅੰਦੋਲਨ ਚੱਲਿਆ ਸੀ। ਤਾਂ ਇਸ ਕਰਕੇ ਇਸ ਨੂੰ ਮਲੀਆਮੇਟ ਕਰਨ ਦੇ ਲਈ, ਇਸ ਨੂੰ ਜਿਹੜਾ ਹੈਗਾ ਤੇ ਪਰਦਾ ਪਾਉਣ ਦੇ ਲਈ ਜਿਹੜਾ ਉਹ ਇਸ ਤਰ੍ਹਾਂ ਦੇ ਜਿਹੜੀਆਂ ਵਰਤਾਂਤ ਸਿਰਜ ਕੇ ਤੇ ਇਹ ਮਾਹੌਲ ਜਿਹੜਾ ਆਪ ਖਰਾਬ ਕਰ ਰਹੇ ਆ, ਤਾਂ ਜੋ ਲੋਕ ਡਰਨ ਤੇ ਘਰਾਂ ਚੋਂ ਨਿਕਲਣ ਨਾ, ਆਵਾਜ਼ ਨਾ ਉਠਾਉਣ ਤੇ ਧਰਨੇ ਨਾ ਲਾਉਣ।